tarantaran ਦਾ ਮਾਮਲਾ ਹੈ, ਜਿੱਥੇ ਇੱਕ ਖਾਕੀ ਵਰਦੀ ਦੇ ਵਿੱਚ ਨਜ਼ਰ ਆ ਰਹੇ ਬੰਦੇ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਪਹਿਲਾਂ ਤਾਂ ਮੁੰਡੇ ਉਸ ਦੇ ਨਾਲ ਖੈਂਬੜਦੇ ਨੇ, ਫਿਰ ਉਸ ਦੇ ਉੱਤੇ ਹਮਲਾ ਕਰ ਦਿੰਦੇ ਨੇ ਤੇ ਚਪੇੜਾਂ ਮਾਰੀਆਂ ਜਾਂਦੀਆਂ ਨੇ। ਤਾਂ ਹੁਣ ਖਾਕੀ ਵਰਦੀ ਦੇ ਵਿੱਚ ਜਿਹੜਾ ਬੰਦਾ ਨਜ਼ਰ ਆ ਰਿਹਾ ਹੈ, ਇਹ ਦਰਅਸਲ ਪੁਲਿਸ ਨਹੀਂ, ਚੌਂਕੀਦਾਰ ਹੈ, ਜਿਸ ਦੇ ਉੱਤੇ ਇਸ ਮੁੰਡਿਆਂ ਨੇ ਹਮਲਾ ਕੀਤਾ ਹੈ। ਇਸ ਮੁੰਡਿਆਂ ਨੇ ਤਾੜ-ਤਾੜ ਇਸ ਚੌਂਕੀਦਾਰ ਨੂੰ ਚਪੇੜਾਂ ਮਾਰੀਆਂ ਨੇ। ਦੱਸ ਦਈਏ ਕਿ ਅੱਜ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋ ਰਿਹਾ ਸੀਗਾ, ਤਾਂ ਇਹ ਕਿਹਾ ਜਾ ਰਿਹਾ ਸੀਗਾ ਕਿ ਪੰਜਾਬ ਦੇ ਵਿੱਚ ਹੁਣ ਪੁਲਿਸ ਵੀ ਸੁਰੱਖਿਅਤ ਨਹੀਂ ਹੈਗੀ, ਤਾਂ ਪੁਲਿਸ ਦੇ ਉੱਤੇ ਵੀ ਹੁਣ ਹਮਲੇ ਹੋ ਰਹੇ ਨੇ। ਤਾਂ ਹੁਣ ਇਸ ਵੀਡੀਓ ਦੀ ਅਸਲ ਸੱਚਾਈ ਵੀ ਸਾਹਮਣੇ ਆ ਗਈ ਹੈ। ਦਰਅਸਲ ਇਹ ਚੌਂਕੀਦਾਰ ਹੈ ਜਿਸ ਦੇ ਨਾਲ ਇਹ ਮੁੰਡੇ ਖੈਂਬੜਦੇ ਨੇ। ਅੱਧੀ ਰਾਤ ਦਾ ਸਮਾਂ ਦੇਖ ਸਕਦੇ ਹੋ, ਗਲੀ ਦੇ ਵਿੱਚ ਇਹ ਪਹਿਲਾਂ ਘੁੰਮਦੇ ਨੇ ਤਾਂ ਉਸ ਤੋਂ ਬਾਅਦ ਕੋਈ ਬਹਿਸਬਾਜ਼ੀ ਹੁੰਦੀ ਹੈ ਤਾਂ ਚੌਂਕੀਦਾਰ ਦੇ ਉੱਪਰ ਇਹ ਹਮਲਾ ਕਰ ਦਿੰਦੇ ਨੇ। ਤਾਂ ਖਾਕੀ ਵਰਦੀ ਦੇ ਵਿੱਚ ਸੀਗਾ, ਤਾਂ ਇਸ ਵੀਡੀਓ ਨੂੰ ਵਾਇਰਲ ਕੀਤਾ ਜਾ ਰਿਹਾ ਸੀਗਾ ਕਿ ਪੰਜਾਬ ਪੁਲਿਸ ਦੇ ਉੱਤੇ ਹਮਲਾ ਹੋਇਆ ਹੈ। ਤਾਂ ਪਰ ਇਸ ਦੀ ਸੱਚਾਈ ਇਹ ਹੈ ਕਿ ਇਹ ਚੌਂਕੀਦਾਰ ਹੈ, ਪਰ ਇਸ ਤਰੀਕੇ ਦੇ ਨਾਲ ਹਮਲਾ ਕਰਨਾ ਕਿੱਥੋਂ ਤੱਕ ਸਹੀ ਹੈ? ਤਾਂ ਇਸ ਪੂਰੇ ਮਾਮਲੇ ਦੇ ਉੱਤੇ ਪੰਜਾਬ ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ, tarantaran ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ। ਪੁਲਿਸ ਦਾ ਕਹਿਣਾ ਹੈ ਕਿ ਇਸ ਵੀਡੀਓ ਨੂੰ ਵਾਇਰਲ ਕੀਤਾ ਜਾ ਰਿਹਾ ਸੀਗਾ ਕਿ ਪੰਜਾਬ ਪੁਲਿਸ ਦੇ ਉੱਤੇ ਹਮਲਾ ਹੋਇਆ ਹੈ, ਇਹ ਬਲਕਿ ਹਮਲਾ ਪੰਜਾਬ ਪੁਲਿਸ ਤੇ ਨਹੀਂ, ਚੌਂਕੀਦਾਰ ਦੇ ਉੱਤੇ ਹੋਇਆ ਹੈ। ਪਰ ਇਹ ਕਿੱਥੋਂ ਤੱਕ ਸਹੀ ਹੈ, ਜਿਹੜੇ ਮੁੰਡੇ ਕਾਰਾ ਕਰ ਰਹੇ ਨੇ, ਇੱਕ ਚੌਂਕੀਦਾਰ ਦੇ ਉੱਤੇ ਹੱਥ ਚੱਕਿਆ ਜਾ ਰਿਹਾ ਹੈ, ਇਹ ਕਿੱਥੋਂ ਤੱਕ ਸਹੀ ਹੈ? ਤਾਂ ਇਸ ਪੂਰੇ ਮਾਮਲੇ ਦੇ ਉੱਤੇ ਪੁਲਿਸ ਦਾ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਸਰ ਮੁਰਲੀ ਮਿਸ਼ਰਾ ਹੈ। ਮੈਂ ਰਾਤ ਨੂੰ ਚੌਕੀਦਾਰੀ ਕਰਦਾ ਬਾਜ਼ਾਰ ਤੇ ਮਾਰਕੀਟ ਤੇ। ਤੋ ਰਾਤੀ ਜੀ ਕਿ 10 ਤਾਰੀਖ ਨੂੰ ਰਾਤ ਨੂੰ 11:30 ਵਜੇ ਅਣਪਛਾਤੇ ਬੰਦੇ ਆਏ ਬਾਜ਼ਾਰ ਤੇ। ਮੈਂ ਪੁੱਛਤਾਛ ਕੀਤਾ ਜੇ ਤੂੰ ਕਿੱਥੋਂ ਆਇਆ, ਬਾਜ਼ਾਰ ਤੇ ਕਿਉਂ ਫਿਰਦਾ? ਮੈਨੂੰ कम से कम 25-30 साल से ड्यूटी करता है बाजार ਤੇ मैं, तो मैं पहचान नहीं पाया बंदे ने। मैं पूछताछ किया तो वीडियो बनाया तो मैंने गोली मारने लगा ਸੀ, तो बचाव हो गया मेरे से कि सब बैटरी चिक पिया ਤਾ ਕਰਕੇ। तो मैंने जाने से कि उन्होंने ਫੜ ਕੇ जो कार्रवाई किया जाए मेरे। मैं कह रहा हूँ 25-30 साल से ड्यूटी करता है मैं, कारगिल की लड़ाई से बहुत पहले से ड्यूटी करता है। मैं पता है कि थोड़ा जो कि मैंने देख के बंदे जो कि डर जाते हैं, जो कि ਤਾ मैं पांदा जो कि मैं पहले भी मैं जो कि इस तरह आज कम से 10 साल से पांदा मैं जो कि बंदा थोड़ा डर जाता, ਤਾ ਕਰਕੇ मैं वर्दी पड़ता मैं।
ਤਹਿਸੀਲ ਚੌਂਕ ਬਾਜ਼ਾਰ ਤੇ ਕੋਈ ਆਏ ਆ ਦੁਕਾਨਦਾਰ, ਉਹਨਾਂ ਕੋਲ ਅੱਜ ਸ਼ਿਕਾਇਤ ਦਿੱਤੀ ਇੱਕ। ਉਹਦੇ ਅਸੀਂ ਵੈਰੀਫਾਈ ਕਰਦੇ ਹਾਂ ਜੀ, ਦੇਖੀ ਉਹਦੀ ਜਿਹੜੀ ਸੀਸੀਟੀਵੀ ਕੈਮਰੇ 'ਚ ਆ ਰਹੀ ਹੈ, ਤਿੰਨ ਨੌਜਵਾਨ ਹੈ ਜਿਨ੍ਹਾਂ ਇੱਕ ਉੱਥੇ ਚੌਕੀਦਾਰ ਰੱਖਿਆ ਵਾ। ਚੌਕੀਦਾਰ ਵੀ ਜਿਹੜਾ ਵਾ ਉਹ ਵਰਦੀ ਪਾਉਂਦਾ ਖਾਕੀ, ਤੇ ਉਹਨਾਂ ਵੇਖਿਆ ਉਹ ਫੋਟੋ ਲਾਉਣ ਲੱਗਾ ਕਿਤੇ ਉਹਨਾਂ ਦੀ ਖਾ ਕੇ ਉਹਨਾਂ ਨੂੰ ਉਹਦੇ ਹੱਥੀਂ ਪੈ ਗਏ ਨੇ, ਹਥਿਆਰ ਵਿਖਾ ਕੇ ਤੇ ਉਹਨੂੰ ਉਦੋਂ ਭੱਜ ਗਏ। ਅਸੀਂ ਉਹਨਾਂ ਦੇ ਘਰਾਂ 'ਚ ਸਾਨੂੰ ਪਤਾ ਲੱਗਾ ਵੀ ਬੰਦਿਆਂ ਤੇ ਉਹਨਾਂ ਦੇ ਘਰ ਰੀਚ ਕੀਤਾ, ਪਰ ਉਹ ਅੱਗੇ ਪਿੱਛੇ ਹੋਏ ਨੇ ਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਉਹਨਾਂ ਦੇ ਖਿਲਾਫ ਜਿਹੜੀ ਵੀ ਕਾਰਵਾਈ